ਲੋ ਵੀ ਕਿਸਾਨ ਦੋਸਤੋ, ਤੁਹਾਡੇ ਵਾਸਤੇ ਬਾਹਲੀ ਤਕੜੀ ਚੀਜ਼ ਲੈ ਕੇ ਆਂਦੀ ਹੈ ਜਿਹੜੀ ਆਪਣੇ ਬਹੁਤ ਹੀ ਘੈਂਟ ਚੀਜ਼ ਹੈਗੀ। ਖਾਲ ਆਪਾਂ ਜਦੋਂ ਖਾਲ ਘੜਦੇ ਆਂਗੇ ਤਾਂ ਪਿੱਛੋਂ ਜੇ ਬੰਦੇ ਨੂੰ ਖਾਲ ਘੜਨਾ ਪਊ ਯਾਰ, ਫਲਾਣਾ ਤੂੰ ਓਏ, ਤੂੰ ਕਢਾ ਓਏ, ਹਨਾ। ਦੋ ਦਿਨ ਆਪਾਂ ਖਾਲ ਘੜ ਸਰੀਕਾ ਕਰ ਦੇਣੇ ਆ, ਵੱਟਾ ਲੱਗੂ ਤਾਂ ਕਢਾਂਗੇ ਆਪਾਂ। ਤਾਂ ਸੌਖਾ ਟ੍ਰਿਕ ਹੈ ਜਮਾ ਸਸਤਾ, ਨਾਲੇ ਇਹ ਵਰਤੋਂਗੇ ਨਜ਼ਾਰੇ ਲਓਗੇ ਬਈ, ਨਾ ਔਖਾ ਹੋਣ ਦੀ ਲੋੜ ਆ। ਕਹੀ ਨਾਲ ਕੋਡੇ ਕੋਡੇ ਤੁਹਾਨੂੰ ਪਤਾ ਆ ਬਈ ਢੂਹੀ ਦੁਖਣ ਲੱਗ ਜਾਂਦੀ ਆ। ਕਰਨਾ ਕੀ ਆਪਾਂ, ਟੋਕੇ ਵਾਲੀ ਮਸ਼ੀਨ ਦਾ ਦਾਤ ਲੈਣਾ ਗਾ, ਉਹ ਲੈ ਕੇ ਇੱਕ ਆਪਾਂ ਪਾਈਪ ਲੈਣੀ ਆ, ਫੌੜਾ ਲੈ ਲਓ ਜਾਂ ਫੌੜਾ ਨਹੀਂ, ਫੌੜੇ ਦੀ ਪਾਈਪ ਭਾਵੇਂ ਉਹ ਇਸਤੇਮਾਲ ਕਰ ਲਓ, ਮਾੜੀ ਹੈਵੀ ਹੋਵੇ, ਬਾਹਲੀ ਹੈਵੀ ਨਾ ਹੋਵੇ ਵੀ ਆਪਣੇ ਹੱਥ ਦੁਖਣ ਲੱਗਣ, ਨੋਰਮਲ ਜਿਹੀ ਹੋਵੇ, ਠੀਕ ਹੈ। ਉਹ ਲੈ ਕੇ ਆਪਾਂ ਨੇ ਇਹਦੇ 'ਤੇ ਵੈਲਡ ਕਰਾ ਦੇਣਾ ਗਾ। ਦੇਖੋ ਤਕਨੀਕ ਦੇਖੋ ਯਾਰ, ਕਿੰਨਾ ਘੈਂਟ ਚੀਜ਼ ਹੈਗਾ। ਪੂਰੀ ਗੱਲਬਾਤ ਐਂਡ ਬਣ ਜਾਂਦੀ। ਦੇਖੋ ਨਾ ਬਾਹਲਾ ਖਪਣ ਦੀ ਲੋੜ ਆ, ਇੱਕ ਪਾਸੇ ਲਾ ਦਿਓ ਤੁਸੀਂ ਦੋ ਤਿੰਨ ਜਣੇ, ਇੱਕ ਪਾਸੇ ਆਹ ਫੜਾ ਕੇ ਸੰਦ ਇਕੱਲਾ ਬੰਦਾ ਲੱਗ ਜਾਓ, ਆਸਾਨ ਤਰੀਕੇ ਨਾਲ ਖਾਲ ਘੜੂਗਾ ਵਿੱਚੋਂ, ਜਿਹੜੇ ਥੱਲੇ ਨੁੱਕਰਾਂ ਦੇ ਕੱਖ ਰਹਿੰਦਾ ਉਹ ਵੀ ਨਹੀਂ ਛੱਡਦਾ ਬਈ। ਬਹੁਤ ਹੀ ਘੈਂਟ ਤਰੀਕਾ ਯਾਰ ਇਹ। ਹੁਣ ਕਿਉਂਕਿ ਸੀਜ਼ਨ ਚੱਲ ਪਿਆ ਜੀਰੀਆਂ ਦਾ ਬਈ, ਹਰੇਕ ਨੂੰ ਖਿੱਚਦੀ ਆ ਨਰਮੇ ਵਾਲੇ ਵਾਹਣ 'ਚ ਖਾਲ ਘੜਨ ਤੋਂ ਹਰੇਕ ਚੱਲਦਾ, ਵੱਟਾਂ ਵੁੱਟਾਂ ਘੜਨੀਆਂ ਜਮੀ ਸੌਖੀਆਂ ਹੋ ਗਈਆਂ। ਇਹਦੇ ਬਾਅਦ ਹੱਥ ਫੜਨ ਵਾਲਾ ਜਿਹੜਾ ਉੱਪਰ ਉਹ ਹੈ ਮੁੱਠਾ, ਇਹਦੇ ਨਾਲ ਸੌਖਾ ਰਹਿੰਦਾ ਹੱਥ ਫੜ ਕੇ। ਇਹ ਆਪਦੀ ਹਾਈਟ ਦੇ ਹਿਸਾਬ ਨਾਲ ਕਰਵਾ ਲਓ, ਸਾਢੇ ਪੰਜ ਕੁ ਫੁੱਟ ਦਾ ਕਰਾ ਲਓ ਬਈ, ਪੰਜ ਫੁੱਟ ਆਪਾਂ ਖੜ੍ਹੇ ਖੜ੍ਹੇ ਆਰਾਮ ਨਾਲ, ਨਾ ਬਾਹਲੀ ਥਕੇ ਥਕਾਵਾ ਜਾਂ ਥਕਾਵਾ ਹੁੰਦਾ ਇਹਦੇ ਨਾਲ ਵੀ, ਹੈ ਨਾ, ਥਕਾਵਟ ਜਿਹੀ ਮੰਨ ਕੇ ਸਰੀਰ, ਕਿਉਂ ਕਹੀ ਨਾਲ ਕੋਡੇ ਕੋਡੇ ਰਹਿਣਾ ਬਹੁਤ ਔਖਾ ਹੈਗਾ। ਇਹਦੇ ਖੜ੍ਹੇ ਖੜ੍ਹੇ ਸਿੱਧੀ ਹਵਾ ਲੱਗਦੀ ਹੈ। ਅਤੇ ਲਓ ਨਜ਼ਾਰੇ ਫਿਰ ਕਰਾ ਲਓ, ਸੌਖਾ ਜੁਗਾੜ ਹੀ ਹੈ, ਕੋਈ ਬਾਹਲਾ ਮਹਿੰਗਾ ਨਹੀਂ ਗਾ ਵੀ ਹਜ਼ਾਰਾਂ 'ਚ ਹੈ, ਸਾਰਾ ਤਿੰਨ ਸੌ ਦੇ ਵਿੱਚ, ਢਾਈ ਸੌ ਤਿੰਨ ਸੌ 'ਚ ਤਿਆਰ ਹੋ ਜਾਊਗਾ। ਵੀਡੀਓ ਸੇਵ ਕਰ ਲਓ, ਕੋਲੇ ਰੱਖ ਲਓ, ਫੋਟੋ ਲੈ ਜਾਓ ਮਿਸਤਰੀ ਕੋਲ ਦਿਖਾ ਦਿਓ। ਐਡਾ ਵੱਡਾ ਤਾਂ ਹੈ ਹੀ ਨਹੀਂ ਬਾਕੀ ਦਾ ਪ੍ਰੋਜੈਕਟ, ਸੌਖੀ ਹੈ ਤਰੀਕਾ। ਦੇਖੋ ਜਮਾਂ ਐਨ ਸਾਰੀਆਂ ਵੱਟਾਂ ਵੁੱਟਾਂ ਸਾਫ਼ ਹੋ ਜਾਣਗੀਆਂ ਜਮਾਂ, ਕਿਸੇ ਪਾਸੇ ਕੋਈ ਕੱਖ ਕੰਡੇ ਦੀ ਕੋਈ ਨਹੀਂ ਹੈਗੀ, ਹੈ ਨਾ। ਵਰਤੋਂ ਫਿਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰੇ ਕਿਸਾਨਾਂ ਤੱਕ ਪਹੁੰਚਾ ਦਿਓ ਇਹ, ਤਾਂ ਜਿਹੜੇ ਹਰੇਕ ਸੌਖਾ ਹੋ ਜਾਏ ਭਰਾ ਆਪਣਾ, ਨਾ। ਮਿਹਨਤ ਤੁਹਾਨੂੰ ਪਤਾ ਅੱਜ ਕੱਲ੍ਹ ਕਰਦਾ ਕੋਈ ਹੈ ਨਹੀਂ ਗਾ, ਕਈਆਂ ਨਾਲ ਖਪਦਾ ਨਹੀਂ ਗਾ। ਆਹ ਸੌਖਾ ਜਿਹਾ ਤਰੀਕਾ ਬਈ, ਇਹ ਵਰਤੋਂਗੇ ਨਜ਼ਾਰੇ ਲਓਗੇ। ਇਹਦੇ ਨਾਲ ਵੱਟਾਂ ਵੀ ਘੜ ਲਓ, ਕੁਛ ਮਰਜ਼ੀ ਕਰੀ ਚੱਲੋ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਕ ਟਾਈਮ ਨੱਕਾ ਲਾਉਣਾ, ਨੱਕਾ ਵੀ ਲਾ ਦੂਗਾ ਆਪਣਾ ਵੀ, ਇਹੋ ਜਿਹਾ ਸੰਦ ਇਹ, ਨਾ ਮੁੜ ਕੇ ਇਹ ਖਰਾਬ ਹੋਏ, ਨਾ ਇਹਨੂੰ ਕੋਈ ਚੱਕਰ ਬੜਾ ਵੱਡਾ ਕੋਈ। ਇਹ ਵਰਤੋਂਗੇ ਨਜ਼ਾਰੇ ਲਓਗੇ, ਸੌਖਾ ਤਰੀਕਾ ਜਮਾਂ ਹਲਕਾ ਸੰਦ ਹੈਗਾ ਆਪਣਾ। ਬਹੁਤ ਵਧੀਆ ਲੱਗਿਆ ਯਾਰ, ਹੈ ਨਾ। ਤੁਸੀਂ ਬਣਵਾ ਲਓ ਬਈ, ਇਹ ਕੋਈ ਬਾਹਲਾ ਵੱਡਾ ਜੁਗਾੜ ਨਹੀਂ ਗਾ, ਬਣਾ ਕੇ ਵਰਤੋ, ਫਿਰ ਸਾਨੂੰ ਦੱਸਿਓ ਕਮੈਂਟਾਂ 'ਚ ਵੀ ਕਿਵੇਂ ਗੱਲਬਾਤ ਆ, ਕਿਵੇਂ ਲੱਗਿਆ। ਆਨੰਦ ਆ ਜਾਂਦਾ ਯਾਰ ਘੜ ਕੇ, ਜੀ ਨਹੀਂ ਉਤਰਦਾ ਬੰਦੇ ਦਾ, ਬੰਦਾ ਅੱਕ ਨਹੀਂ ਹੁੰਦਾ ਵੀ ਖਾਲ ਘੜਦਾ ਘੜਦਾ ਅੱਕ ਗਿਆ ਯਾਰ, ਮੈਂ ਥੱਕ ਗਿਆ, ਮੁੜਕਾ ਆ ਗਿਆ, ਫਲਾਣਾ ਹੋ ਗਿਆ। ਖੜ੍ਹੇ ਖੜ੍ਹੇ ਕੰਮ ਕਰਨ ਵਾਲਾ ਟ੍ਰਿਕ ਹੈਗਾ।
ਆਰਾਮ ਨਾਲ ਖੜ੍ਹੇ ਖੜ੍ਹੇ ਦੇਖੋ, ਸਾਰਾ ਖਾਲ ਐ ਪੂਰਾ ਕੰਪਲੀਟ ਸਾਫ਼ ਆਉਂਦਾ, ਕੋਈ ਬਾਹਲਾ ਉਹ ਨਹੀਂ ਗਾ। ਕਹੀ ਤੁਹਾਨੂੰ ਪਤਾ ਭਾਰੀ ਹੁੰਦੀ ਹੈ, ਸੰਦ ਹੌਲੀ ਹੈ ਇਹ। ਲਓ ਨਜ਼ਾਰੇ ਫਿਰ ਮਿੱਤਰੋ, ਦੱਬ ਕੇ ਕਰ ਦਿਓ ਸ਼ੇਅਰ, ਲਾਈਕ ਕਮੈਂਟ ਕਰ ਦਿਓ, ਦੱਸਿਓ ਫਿਰ ਕਿਵੇਂ ਲੱਗੀ ਗੱਲਬਾਤ। ਇੱਕ ਵਾਰ ਤਰੀਕਾ ਅਪਣਵਾ ਕੇ ਦੇਖ ਲਓ, ਇਹ ਬਹੁਤ ਘੈਂਟ ਤਰੀਕਾ ਯਾਰ, ਟ੍ਰਿਕ ਹੈਗੀ ਇਹਦੀ।